ਇਹ ਖੇਤ ਨੂੰ ਜਾਂਦੀ ਹੋਈ ਪਹੀ ਤੁਸੀਂ ਦੇਖ ਸਕਦੇ ਹੋ। ਇਹ ਖੇਤ ਨੂੰ ਜਾਂਦੀ ਪਹੀ, ਐਨ ਚੁੱਪ ਸਨਾਟਾ, ਸ਼ਾਮ ਦਾ ਵੇਲਾ ਸੁਹਾਵਣਾ, ਤੀਬਰ ਗਤੀ ਦੇ ਨਾਲ ਅੱਗੇ ਨੂੰ ਵਧਦਾ ਹੋਇਆ ਪਾਣੀ ਫਸਲਾਂ ਨੂੰ ਲੱਗਣ ਦੇ ਲਈ ਬੇਕਰਾਰ ਹੈ ਤੇ ਉਹੀ ਫਸਲਾਂ ਜਿਹੜੀਆਂ ਅਖੀਰ ਕੱਟੀਆਂ ਜਾਣੀਆਂ। ਅੱਗੇ ਚੱਲ ਕੇ ਇੱਕ ਛੋਟੀ ਜਿਹੀ ਕੱਸੀ ਆਉਂਦੀ ਹੈ ਜਿੱਥੋਂ ਪਾਣੀ ਵਹਿੰਦਾ ਤੇ ਪਾਣੀ ਵਹਿ ਕੇ ਅੱਗੇ ਖੇਤਾਂ ਨੂੰ ਲੱਗਦਾ। ਉਸ ਕੱਸੀ ਦਾ ਨਜ਼ਾਰਾ ਵੀ ਅਸੀਂ ਤੁਹਾਨੂੰ। ਖੇਤ ਨੂੰ ਜਾਂਦੀ ਸੜਕ ਤੇ ਜਿੱਥੇ ਕੁਝ ਖੇਤਾਂ ਦੇ ਮਾਲਕ ਆਪਣੇ ਖੇਤਾਂ ਨੂੰ ਗੇੜਾ ਮਾਰਨ ਚੱਲੇ ਹੋਏ ਨੇ, ਸੋ ਉਹਨਾਂ ਨੇ ਮੋਟਰਸਾਈਕਲ ਆਪੋ ਆਪਣੀਆਂ ਪਹੀਆਂ ਨੂੰ ਮੋੜ ਲਿਆ ਤੇ ਮੇਰਾ ਮੋਟਰਸਾਈਕਲ ਲਗਾਤਾਰ ਆਪਣੀ ਗਤੀ ਚੱਲ ਰਿਹਾ। ਮੈਂ ਮੋਟਰਸਾਈਕਲ ਤੇਜ਼ ਕਰ ਦਿਆਂ ਤਾਂ ਕਿ ਆਪਾਂ ਜਲਦੀ ਪਹੁੰਚ ਜਾਈਏ ਆਪਣੀ ਮੰਜ਼ਿਲ ਤੇ। ਦੋਸਤੋ, ਮੈਂ ਇਸ ਜਗ੍ਹਾ ਤੇ ਆ ਕੇ ਬੈਠ ਚੁੱਕਿਆ ਤੇ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਮੇਰੇ ਬੈਕ ਸਾਈਡ ਤੇ, ਜਿਵੇਂ ਅੱਜ ਇਹ ਇੱਥੇ ਇੱਕ ਘਾਹ ਫੂਸ ਦੇ ਨਾਲ ਇੱਕ ਕੱਸੀ ਭਰੀ ਹੋਈ ਆ। ਇਹ ਪਹੀ ਆ, ਮਿੱਟੀ ਆ, ਅਸਲੀ ਮਿੱਟੀ ਦੀ ਖੁਸ਼ਬੂ ਇਹੀ ਆ ਜਿਹੜੀ ਅਸਲੋਂ ਪਿੰਡ ਦੀ ਰੂਹ ਆ। ਦਿਲ ਕਰਦਾ ਹੈ ਕਿ ਅੱਗੇ ਨੂੰ ਵਧਿਆ ਜਾਵੇ, ਅੱਗੇ ਨੂੰ ਜਾਇਆ ਜਾਵੇ, ਕਿਉਂਕਿ ਬੜਾ ਹੀ ਸੋਹਣਾ ਮੌਸਮ ਆ, ਸਾਹ ਬੜਾ ਸੌਖਾ ਆ ਰਿਹਾ, ਪੰਛੀਆਂ ਦੀ ਚਹਿਚਹਾਟ ਬੜੀ ਮਿੱਠੀ ਲੱਗ ਰਹੀ ਆ। ਦਿਲ ਕਰਦਾ ਹੈ ਕਿ ਇਹਨੂੰ ਲਗਾਤਾਰ ਇਦਾਂ ਹੀ ਸੁਣਦਾ ਰਵਾਂ। ਜਿਵੇਂ ਜਿਵੇਂ ਤਰਕਾਲਾਂ ਢਲਦੀਆਂ ਜਾਂਦੀਆਂ, ਇਹ ਉਵੇਂ ਉਵੇਂ ਆਪਣੇ ਘਰਾਂ ਨੂੰ ਨੇੜੇ ਨੇੜੇ ਜਾ ਰਹੇ ਨੇ। ਸੂਰਜ ਛਿਪਣ ਦੇ ਨਾਲ ਹੀ ਇਹ ਵਾਪਸ ਆਪਣੇ ਘਰਾਂ ਨੂੰ ਪਰਤ ਤੁਰਦੇ ਨੇ। ਸਵੇਰੇ ਨਿਕਲਦੇ ਨੇ, ਭੁੱਖਣ ਭਾਣੇ ਸਾਰਾ ਦਿਨ ਆਪਣੇ ਪਸ਼ੂ ਚਰਾਉਂਦੇ ਨੇ ਤੇ ਫਿਰ ਮਿਹਨਤ ਕਰਦੇ ਹੋਏ ਸ਼ਾਮ ਨੂੰ ਇਸੇ ਤਰ੍ਹਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਰਿੰਦਰ ਢਿੱਲਵਾਂ ਤੇ ਤੁਸੀਂ ਜੁੜ ਚੁੱਕੇ ਹੋ Dhilwan Television ਦੇ ਨਾਲ ਤੇ ਅੱਜ ਤੁਹਾਨੂੰ ਰੂਬਰੂ ਕਰਾਵਾਂਗੇ ਪਿੰਡ ਢਿੱਲਵਾਂ ਕਲਾਂ ਦੇ ਖੇਤਾਂ ਦੀ ਆਬੋ ਹਵਾ ਦੇ ਨਾਲ। ਸੋ ਮੈਂ ਖੜਾ ਹੁਣ ਖੇਤਾਂ ਨੂੰ ਜਾਣ ਵਾਲੇ ਉਸ ਰਸਤੇ ਤੇ। ਸੋ ਤੁਸੀਂ ਦੇਖ ਸਕਦੇ ਹੋ ਇਹ ਮੇਨ ਰੋਡ ਆ ਤੇ ਮੇਨ ਰੋਡ ਤੋਂ ਜਾਂਦਾ ਇਹ ਰਸਤਾ, ਇਹ ਪਹੀ ਆ।
ਇਹ ਪਹਿਲਾਂ ਪਹੀ ਹੋਇਆ ਕਰਦੀ ਸੀ ਤੇ ਇਸ ਟਾਈਮ ਤੇ ਇਹ ਖੇਤਾਂ ਨੂੰ ਜਾਣ ਵਾਲੀ ਸੜਕ ਆ ਜਿਹੜੀ ਪੱਕੀ ਸੜਕ ਉਹ ਬਣ ਚੁੱਕੀ ਹੈ। ਤੇ ਇਧਰਲੇ ਪਾਸੇ ਪਿੰਡ ਦੇ ਮੇਨ ਰੋਡ ਤੇ ਪੈਂਦਾ ਜਿਹੜਾ ਛੱਪੜ ਆ ਤੇ ਉਹ ਸਾਹਮਣੇ ਤੁਸੀਂ ਢਲਦਾ ਹੋਇਆ ਸੂਰਜ ਆ ਜਿਹੜਾ ਉਹ ਦੇਖ ਸਕਦੇ ਹੋ। ਤੇ ਇਧਰਲੇ ਪਾਸੇ ਪਿੰਡ ਦੀ ਜਿਹੜੀ ਵਸੋਂ ਆ, ਘਰ ਆ ਜਿਹੜੇ ਉਹ ਵਸਦੇ ਤੁਸੀਂ ਦੇਖ ਸਕਦੇ ਹੋ ਤੇ ਮੇਨ ਰੋਡ ਦਾ ਛੱਪੜ। ਸੋ ਚੱਲਦੇ ਆ ਜੀ, ਆਓ ਫਿਰ ਮੈਂ ਮੋਟਰਸਾਈਕਲ ਤੇ ਆ ਤੇ ਮੋਟਰਸਾਈਕਲ ਤੇ ਜਾਂਦੇ ਹੋਏ ਤੁਹਾਨੂੰ ਇਹ ਵੀਡੀਓ ਜਿਹੜੀ ਅਸੀਂ ਤੁਹਾਨੂੰ ਦਿਖਾਵਾਂਗੇ, ਨਾਲੋਂ ਨਾਲ ਆਪਣੀ ਗੱਲਬਾਤ ਆ ਜਿਹੜੀ ਉਹ ਚੱਲਦੀ ਰਹੇਗੀ। ਸੋ ਆਓ ਚੱਲਦੇ ਆ ਖੇਤਾਂ ਵੱਲ ਨੂੰ। ਸੋ ਮੈਂ ਪਿੰਡ ਢਿੱਲਵਾਂ ਕਲਾਂ ਦੇ ਖੇਤਾਂ ਵੱਲ ਨੂੰ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਿਹਾ ਹੈਗਾ। ਇਹ ਤੁਸੀਂ ਦੇਖ ਸਕਦੇ ਹੋ ਵੀਡੀਓ ਰੈਗੂਲਰ ਜਿਹੜੀ ਬਣ ਰਹੀ ਹੈਗੀ ਆ ਤੇ ਖੇਤਾਂ ਨੂੰ ਜਾਣ ਵਾਲੀ ਜਿਹੜੀ ਪਹੀ ਹੈਗੀ ਆ। ਸੋ ਆਪਾਂ ਲਗਾਤਾਰ ਵੱਧ ਰਹੇ ਹੈਗੇ ਆ ਢਿੱਲਵਾਂ ਕਲਾਂ ਦੇ ਖੇਤਾਂ ਵੱਲ ਤੇ ਰਸਤੇ ਦੇ ਵਿੱਚ ਇੱਧਰ ਸ਼ਮਸ਼ਾਨ ਘਾਟ ਆ ਤੁਸੀਂ ਦੇਖ ਰਹੇ ਹੋ ਤੇ ਇੱਧਰ ਜਿਹੜੇ ਅੱਕ ਆ, ਘਾਹ ਫੂਸ, ਝਾੜ, ਇਹ ਸਭ ਕੁਝ ਰਸਤੇ ਦੇ ਵਿੱਚ ਆ ਰਿਹਾ ਹੈਗਾ। ਇੱਧਰ ਸਫੈਦੇ ਨੇ ਤੇ ਕੁਝ ਘਰ ਆ ਜਿਹੜੇ ਉਹ ਵਸੇ ਹੋਏ ਨੇ ਢਿੱਲਵਾਂ ਕਲਾਂ ਦੇ ਖੇਤਾਂ ਨੂੰ ਜਾਂਦੇ ਇਸ ਰਸਤੇ ਦੇ ਉੱਤੇ। ਸੋ ਇਹ ਘਰਾਂ ਦੇ ਬਿਲਕੁਲ ਨੇੜੇ ਆ ਚੁੱਕੇ ਆ ਤੇ ਇਸ ਤੋਂ ਅੱਗੇ ਜਿਹੜੀ ਤਲਗਾਣੀ ਵਾਲਾ ਛੱਪੜ ਆ ਜਿਹੜਾ ਉਹ ਆਊਗਾ। ਤੇ ਇਹ ਅੱਗੇ ਤੁਸੀਂ ਆ ਖੇਤਾਂ ਦਾ ਦ੍ਰਿਸ਼, ਸ਼ਾਮ ਢਲਦੀ ਹੋਈ ਆ ਤੇ ਖੇਤ ਆ ਜਿਹੜੇ ਉਹ ਬੜੇ ਸੋਹਣੇ ਲੱਗ ਰਹੇ ਨੇ, ਬੜਾ ਸੁਹਾਵਣਾ ਇਹ ਦ੍ਰਿਸ਼ ਹੈਗਾ। ਸੋ ਤੁਸੀਂ ਦੇਖ ਸਕਦੇ ਹੋ ਇਹ ਖੇਤਾਂ ਦੇ ਦ੍ਰਿਸ਼ ਆ ਤੇ ਇਹ ਜਿਹੜਾ ਘਾਹ ਦੇਖ ਸਕਦੇ ਹੋ ਤੁਸੀਂ ਨੇੜੇ ਨੇੜੇ। ਮੋਟਰਸਾਈਕਲ ਤੇ ਜਾਂਦਾ ਹੋਇਆ ਮੈਂ ਤੇ ਨਾਲੋਂ ਨਾਲ ਕੈਮਰੇ ਦੇ ਜ਼ਰੀਏ ਤੁਸੀਂ ਇਹ ਖੇਤਾਂ ਦਾ ਦ੍ਰਿਸ਼ ਦੇਖ ਦੇਖ ਰਹੇ ਹੋ ਤੇ ਨਾਲੋਂ ਨਾਲ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸ ਦਿਓ ਜੇ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਕਿੱਦਾਂ ਦੀ ਲੱਗੀ। ਜੇ ਕੋਈ ਸੁਝਾਅ ਹੋਵੇ ਤਾਂ ਸੁਝਾਅ ਜਿਹੜਾ ਉਹ ਜਰੂਰ ਦਿਓ ਜੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ ਜੇ। ਜਿਸ ਛੱਪੜ ਦੀ ਮੈਂ ਗੱਲ ਕਰ ਰਿਹਾ ਸੀ, ਤਲਗਾਣੀ ਵਾਲੇ ਛੱਪੜ ਦੀ, ਉਹ ਇਹ ਛੱਪੜ ਆ ਜਿਹਦੇ ਚਾਰ ਚੁਫੇਰੇ ਜਿਹੜੇ ਸਰ ਕਾਨੇ ਨੇ, ਖੇਤਾਂ ਚੋਂ ਆ ਰਹੇ ਨੇ ਬਜ਼ੁਰਗ ਕੰਮ ਕਰਕੇ ਤੇ ਕੁਝ ਖੇਤਾਂ ਵੱਲ ਨੂੰ ਸੈਰ ਸਪਾਟੇ ਨੂੰ ਜਾ ਰਹੇ ਨੇ। ਤੇ ਰਸਤੇ ਵਿੱਚ ਇੱਕ ਮਾਤਾ ਮਿਲੀ ਸੀ ਜਿਹੜੀ ਪੱਠੇ ਖੋਤ ਰਹੀ ਸੀ। ਤੇ ਤੁਸੀਂ ਖੇਤਾਂ ਦੇ ਦ੍ਰਿਸ਼ ਲਗਾਤਾਰ ਚਾਰ ਚੁਫੇਰੇ ਦੇਖ ਰਹੇ ਹੋ। ਤੇ ਚੱਲਦੇ ਹਾਂ ਅੱਗੇ ਨੂੰ। ਮੈਂ ਮੋਟਰਸਾਈਕਲ ਦੀ ਸਪੀਡ ਆ ਜਿਹੜੀ ਉਹ ਤੇਜ਼ ਕਰ ਦਿੱਤੀ ਹੈਗੀ ਆ। ਆਪਾਂ ਐਨ ਖੇਤਾਂ ਦੇ ਵਿੱਚ ਆ ਚੁੱਕੇ ਆ। ਤੁਸੀਂ ਦੇਖ ਸਕਦੇ ਹੋ ਸਪੀਡ, ਰਫਤਾਰ ਮੋਟਰਸਾਈਕਲ ਦੀ ਤੇਜ਼ ਹੋ ਗਈ ਆ। ਖੇਤਾਂ 'ਚ ਆ ਰਹੇ ਕੁਝ ਬਜ਼ੁਰਗ। ਇਹ ਆ ਜੀ ਮੇਰੇ ਪਿੰਡ ਢਿੱਲਵਾਂ ਕਲਾਂ ਦੇ ਖੇਤਾਂ ਦਾ ਨਜ਼ਾਰਾ, ਪਿੰਡ ਢਿੱਲਵਾਂ ਕਲਾਂ ਦੀ ਆਬੋ ਹਵਾ, ਪਿੰਡ ਢਿੱਲਵਾਂ ਕਲਾਂ ਦੀ ਅਸਲੀ ਰੂਹ, ਮੇਰੇ ਪਿੰਡ ਢਿੱਲਵਾਂ ਕਲਾਂ ਦੇ ਖੇਤ, ਜੋ ਕਿ ਤੁਸੀਂ ਸ਼ਾਮ ਦੇ ਵੇਲੇ ਇਹ ਨਜ਼ਾਰਾ ਜਿਹੜਾ ਉਹ ਦੇਖ ਰਹੇ ਹੋ। ਸੂਰਜ ਢਲ ਰਿਹਾ ਤੇ ਸੁਨਹਿਰੀ ਰੰਗ ਦੀਆਂ ਫਸਲਾਂ, ਫਸਲਾਂ ਨੇ ਜਿਹੜਾ ਉਹ ਆਪਣਾ ਰੰਗ ਆ ਵਟਾਉਣਾ ਸ਼ੁਰੂ ਕਰ ਦਿੱਤਾ ਹੈਗਾ, ਝੋਨੇ ਦੀ ਫਸਲ ਆ। ਸੋ ਅਸੀਂ ਇਸ ਟਾਈਮ ਤੇ ਖੇਤਾਂ ਦੇ ਵਿੱਚ ਪਹੁੰਚ ਚੁੱਕੇ ਹਾਂ ਜਿੱਥੇ ਖਾਲ ਬਣਿਆ ਹੋਇਆ ਆ। ਤੁਸੀਂ ਖਾਲ ਦੇਖ ਸਕਦੇ ਹੋ। ਮੈਂ ਇੱਥੇ ਮੋਟਰਸਾਈਕਲ ਰੋਕ ਰਿਹਾ। ਇਹ ਖੇਤ ਨੂੰ ਜਾਂਦੀ ਹੋਈ ਪਹੀ ਤੁਸੀਂ ਦੇਖ ਸਕਦੇ ਹੋ। ਇਹ ਖੇਤ ਨੂੰ ਜਾਂਦੀ ਪਈ, ਐਨ ਚੁੱਪ ਸਨਾਟਾ, ਸ਼ਾਮ ਦਾ ਵੇਲਾ, ਸੁਹਾਵਣਾ ਵੇਲਾ ਤੇ ਬੜਾ ਖੂਬਸੂਰਤ ਨਜ਼ਾਰਾ। ਪਾਣੀ ਲਗਾਤਾਰ ਆਪਣੀ ਰਫ਼ਤਾਰ ਨਾਲ ਵਹਿ ਰਿਹਾ। ਸਾਡਾ ਕੈਮਰਾ ਐਨ ਉਸ ਖਾਲ ਤੇ ਲੱਗਿਆ ਹੋਇਆ ਜਿੱਥੋਂ ਇਹ ਪਾਣੀ ਲਗਾਤਾਰ ਵਹਿ ਰਿਹਾ ਤੇ ਤੀਬਰ ਗਤੀ ਦੇ ਨਾਲ ਅੱਗੇ ਨੂੰ ਵਧਦਾ ਹੋਇਆ ਪਾਣੀ ਫਸਲਾਂ ਨੂੰ ਲੱਗਣ ਦੇ ਲਈ ਬੇਕਰਾਰ ਹੈ ਤੇ ਉਹੀ ਫਸਲਾਂ ਜਿਹੜੀਆਂ ਅਖੀਰ ਕੱਟੀਆਂ ਜਾਣੀਆਂ, ਵੱਢੀਆਂ ਜਾਣੀਆਂ ਤੇ ਉਸ ਤੋਂ ਬਾਅਦ ਮੰਡੀ ਦੇ ਵਿੱਚ ਲਿਜਾ ਕੇ ਸੁੱਟ ਦਿੱਤੀਆਂ ਜਾਣਗੀਆਂ, ਜਿਨ੍ਹਾਂ ਨੂੰ ਜਿਨ੍ਹਾਂ ਦੀ ਚਰਾਈ ਉਹਨਾਂ ਕਿਰਤੀ ਹੱਥਾਂ ਨੇ ਕਰਨੀ ਆ, ਉਹਨਾਂ ਕਿਰਤੀ ਮਜ਼ਦੂਰਾਂ ਨੇ ਕਰਨੀ ਆ, ਜੋ ਇਸ ਦੇਸ਼ ਦੀ ਰੀੜ੍ਹ ਦੀ ਹੱਡੀ ਨੇ, ਜੋ ਲਗਾਤਾਰ ਕੰਮ ਕਰਦੇ ਨੇ, ਇਸ ਦੇਸ਼ ਦਾ ਢਿੱਡ ਭਰਦੇ ਨੇ।
ਸੋ ਹੁਣ ਚੱਲਦੇ ਹਾਂ ਅੱਗੇ ਨੂੰ। ਅੱਗੇ ਚੱਲ ਕੇ ਇੱਕ ਛੋਟੀ ਜਿਹੀ ਕੱਸੀ ਆਉਂਦੀ ਹੈ ਜਿੱਥੋਂ ਪਾਣੀ ਵਹਿੰਦਾ ਤੇ ਪਾਣੀ ਵਹਿ ਕੇ ਅੱਗੇ ਖੇਤਾਂ ਨੂੰ ਲੱਗਦਾ। ਉਸ ਕੱਸੀ ਦਾ ਨਜ਼ਾਰਾ ਵੀ ਅਸੀਂ ਤੁਹਾਨੂੰ ਦਿਖਾਵਾਂਗੇ। ਫਿਰ ਆਓ ਚੱਲਦੇ ਹਾਂ ਅੱਗੇ ਨੂੰ ਤੇ ਦੇਖਦੇ ਹਾਂ ਖੇਤਾਂ ਦਾ ਉਹੀ ਨਜ਼ਾਰਾ। ਆਓ ਚੱਲੀਏ। ਤੇਜ਼ ਰਫ਼ਤਾਰ ਦੇ ਨਾਲ ਜਾਂਦਾ ਹੋਇਆ ਮੇਰਾ ਮੋਟਰਸਾਈਕਲ ਤੇ ਤੁਸੀਂ ਦੇਖ ਰਹੇ ਹੋ Dhilwan Television. ਖੇਤ ਨੂੰ ਜਾਂਦੀ ਸੜਕ ਤੇ ਜਿੱਥੇ ਕੁਝ ਖੇਤਾਂ ਦੇ ਮਾਲਕ ਆਪਣੇ ਖੇਤਾਂ ਨੂੰ ਗੇੜਾ ਮਾਰਨ ਚੱਲੇ ਹੋਏ ਨੇ। ਸੋ ਉਹਨਾਂ ਨੇ ਮੋਟਰਸਾਈਕਲ ਆਪੋ ਆਪਣੀਆਂ ਪਹੀਆਂ ਨੂੰ ਮੋੜ ਲਿਆ ਤੇ ਮੇਰਾ ਮੋਟਰਸਾਈਕਲ ਲਗਾਤਾਰ ਆਪਣੀ ਗਤੀ ਚੱਲ ਰਿਹਾ। ਮੈਂ ਮੋਟਰਸਾਈਕਲ ਤੇਜ਼ ਕਰ ਦਿਆਂ ਤਾਂ ਕਿ ਆਪਾਂ ਜਲਦੀ ਪਹੁੰਚ ਜਾਈਏ ਆਪਣੀ ਮੰਜ਼ਿਲ ਤੇ ਤੇ ਤੁਹਾਨੂੰ ਸੂਰਜ ਛਿਪਣ ਤੋਂ ਪਹਿਲਾਂ ਉਹ ਸਾਰਾ ਦ੍ਰਿਸ਼ ਦਿਖਾ ਦਿੱਤਾ ਜਾਵੇ ਜੋ ਮੈਂ ਦਿਖਾਉਣਾ ਚਾਹੁੰਦਾ ਇਸ ਵੀਡੀਓ ਦੇ ਜ਼ਰੀਏ। ਸੋ ਇਹ ਵੀਡੀਓ ਲਗਾਤਾਰ ਮੈਂ ਇਸ ਕਰਕੇ ਬਣਾ ਰਿਹਾ ਤਾਂ ਕਿ ਤੁਹਾਨੂੰ ਉਹ ਨਜ਼ਾਰਾ ਦਿਖਾ ਸਕਾਂ, ਉਹ ਸ਼ਾਮ ਦਾ ਸੁਹਾਵਣਾ ਵੇਲਾ ਦਿਖਾ ਸਕਾਂ। ਇੱਕ ਜਗ੍ਹਾ ਤੇ ਆ ਕੇ ਰੁਕ ਚੁੱਕਿਆ। ਜੇ ਤੁਸੀਂ ਇੱਧਰਲੇ ਤਰਫੋਂ ਦੇਖੋ ਤਾਂ ਇੱਧਰ ਨੂੰ ਇਹ ਰਸਤਾ ਜਾਂਦਾ ਜਿਹੜਾ ਇਹ ਮੇਨ ਰੋਡ ਤੇ ਜਾਂਦਾ, ਤੇ ਇੱਧਰੋਂ ਜਿੱਧਰੋਂ ਆਪਾਂ ਇਸ ਵੇਲੇ ਆਏ ਆ ਇਹ ਉਹ ਰਸਤਾ ਜਿਹੜਾ ਪਿੰਡ ਨੂੰ ਜਾਂਦਾ। ਤੇ ਮੈਂ ਹੁਣ ਉਸ ਜਗ੍ਹਾ ਤੇ ਆ ਕੇ ਬੈਠਣ ਲੱਗਿਆ। ਦੋਸਤੋ, ਮੈਂ ਇਸ ਜਗ੍ਹਾ ਤੇ ਆ ਕੇ ਬੈਠ ਚੁੱਕਿਆ ਤੇ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਮੇਰੇ ਬੈਕ ਸਾਈਡ ਤੇ ਪਾਣੀ ਲਗਾਤਾਰ ਵਗ ਰਿਹਾ। ਕੁਦਰਤੀ ਮਾਹੌਲ ਆ, ਕੁਦਰਤੀ ਨਜ਼ਾਰਾ। ਸਾਹਮਣੇ ਉਹ ਛਿਪਦਾ ਹੋਇਆ ਸੂਰਜ ਤੇ ਪਾਣੀ ਦਾ ਵਹਿਣ ਤੇ ਇਧਰਲੇ ਪਾਸੇ ਹਰਿਆਵਲ ਦਸਤਾ। ਸਾਹਮਣੇ ਤੁਸੀਂ ਦਰਖਤ ਦੇਖ ਸਕਦੇ ਹੋ, ਪੇੜ ਪੌਦੇ। ਜਿਵੇਂ ਕਿ ਪਹਿਲਾਂ ਹੀ ਮੈਂ ਤੁਹਾਨੂੰ ਦੱਸ ਚੁੱਕਿਆ ਹਾਂ ਕਿ ਇਧਰੋਂ ਇਹ ਰਸਤਾ ਮੇਨ ਰੋਡ ਨੂੰ ਜਾਂਦਾ, ਨੈਸ਼ਨਲ ਹਾਈਵੇ ਐਨ ਐਚ ਚੁਰੰਜਾ ਨੂੰ, ਤੇ ਇਹ ਉਹ ਰਸਤਾ ਜਿੱਧਰੋਂ ਆਪਾਂ ਇਸ ਵੇਲੇ ਆਏ ਆ ਤੇ ਇੱਧਰ ਨੂੰ ਅੱਗੇ ਵੱਧਦਾ ਹੋਇਆ ਇਹ ਰਸਤਾ ਖੇਤਾਂ ਨੂੰ ਜਾ ਪੈਂਦਾ ਏ।
ਤੇ ਇਹ ਉਹ ਕੱਸੀ ਆ ਜਿੱਥੇ ਕਿਸੇ ਵੇਲੇ ਅਸੀਂ ਬਚਪਨ ਦੀਆਂ ਯਾਦਾਂ ਜੁੜੀਆਂ ਹੋਈਆਂ ਨੇ ਇਸ ਜਗ੍ਹਾ ਦੇ ਨਾਲ, ਜਿੱਥੇ ਛੋਟੇ ਹੁੰਦੇ ਨਹਾਉਣ ਆਇਆ ਕਰਦੇ ਸੀ ਤੇ ਇੱਥੇ ਕੋਈ ਘਾਹ ਫੂਸ ਨਹੀਂ ਹੋਇਆ ਕਰਦਾ ਸੀ ਇਦਾਂ ਜਿਵੇਂ ਅੱਜ ਇਹ ਇੱਥੇ ਇਹ ਘਾਹ ਫੂਸ ਦੇ ਨਾਲ ਇਹ ਕੱਸੀ ਭਰੀ ਹੋਈ ਆ। ਇਹ ਪਹੀ ਆ, ਮਿੱਟੀ ਆ, ਅਸਲੀ ਮਿੱਟੀ ਦੀ ਖੁਸ਼ਬੂ ਇਹੀ ਆ ਜਿਹੜੀ ਅਸਲੋਂ ਪਿੰਡ ਦੀ ਰੂਹ ਆ। ਤੇ ਮੈਂ ਤੁਹਾਨੂੰ ਅੱਜ ਦਰਸ਼ਨ ਕਰਾਉਣ ਆਇਆ ਪਿੰਡ ਦੀ ਉਸ ਅਸਲੀ ਰੂਹ ਦੇ, ਉਸ ਆਬੋ ਹਵਾ ਦੇ। ਬੜਾ ਸੋਹਣਾ ਨਜ਼ਾਰਾ, ਬੜੀ ਸ਼ਾਂਤੀ ਹੀ ਸ਼ਾਂਤੀ, ਭੀੜ ਭੜੱਕੇ ਸ਼ੋਰ ਸ਼ਰਾਬੇ ਤੋਂ ਦੂਰ, ਇਹ ਚੁੱਪਚਾਪ ਸਨਾਟੇ ਨਾਲ ਭਰੇ ਹੋਏ ਇਹ ਖੇਤ, ਇਹ ਜੰਗਲ, ਇਹ ਸਰਕਾਨੇ ਮੈਨੂੰ ਬੜੇ ਸੋਹਣੇ ਲੱਗਦੇ ਨੇ, ਮੈਨੂੰ ਆਪਣੇ ਲੱਗਦੇ ਨੇ। ਦੋਸਤੋ, ਇਸ ਕੁਦਰਤੀ ਮਾਹੌਲ ਦੇ ਨਾਲ ਜੁੜਦਿਆਂ ਹੀ ਇਹ ਲਫ਼ਜ਼ ਆਪਣੇ ਆਪ ਮੇਰੀ ਜ਼ਬਾਨੋਂ ਨਿਕਲ ਤੁਰੇ ਨੇ। ਦਿਲ ਕਰਦਾ ਹੈ ਕਿ ਅੱਗੇ ਨੂੰ ਵਧਿਆ ਜਾਵੇ, ਅੱਗੇ ਨੂੰ ਜਾਇਆ ਜਾਵੇ, ਕਿਉਂਕਿ ਬੜਾ ਹੀ ਸੋਹਣਾ ਮੌਸਮ ਆ, ਸਾਹ ਬੜਾ ਸੌਖਾ ਆ ਰਿਹਾ, ਪੰਛੀਆਂ ਦੀ ਚਹਿਚਹਾਟ ਬੜੀ ਮਿੱਠੀ ਲੱਗ ਰਹੀ ਆ। ਦਿਲ ਕਰਦਾ ਏ ਕਿ ਇਹਨੂੰ ਲਗਾਤਾਰ ਇਦਾਂ ਹੀ ਸੁਣਦਾ ਰਵਾਂ। ਪਰ ਅੱਜ ਦੇ ਇਸ ਭੀੜ ਭੜੱਕੇ ਵਾਲੇ ਦੌਰ ਦੇ ਵਿੱਚ ਸਾਡੇ ਦਿਮਾਗਾਂ ਤੇ ਬੋਝ ਇੰਨਾ ਹੁੰਦਾ ਕੰਮ ਦਾ ਕਿ ਸਮਾਂ ਕੱਢਣਾ ਬੜਾ ਹੀ ਮੁਸ਼ਕਲ ਹੋ ਜਾਂਦਾ। ਆਰਥਿਕ ਤੰਗੀਆਂ ਕਰਕੇ ਘਰਾਂ ਦੇ ਗੁਜ਼ਾਰੇ ਵੀ ਬਹੁਤ ਮੁਸ਼ਕਲ ਹੁੰਦੇ ਆ, ਜਿਹਦੇ ਕਰਕੇ ਲਗਾਤਾਰ ਕੰਮ ਵੀ ਕਰਨੇ ਪੈਂਦੇ ਆ। ਸੋ ਇਸ ਕਰਕੇ ਇਸ ਢੰਗ ਨਾਲ ਜਿਵੇਂ ਮੈਂ ਅੱਜ ਖੇਤਾਂ ਵੱਲ ਨੂੰ ਆਇਆ, ਨਿੱਤ ਰੋਜ਼ ਇਸ ਢੰਗ ਨਾਲ ਮੈਂ ਖੇਤਾਂ ਵੱਲ ਨੂੰ ਨਹੀਂ ਆ ਪਾਉਂਦਾ। ਸੋ ਬੜੇ ਚਿਰਾਂ ਬਾਅਦ, ਬੜੇ ਚਿਰਾਂ ਬਾਅਦ ਕੀ ਮੈਂ ਤਾਂ ਅੱਜ ਹੀ ਆਇਆ ਤੇ ਅੱਜ ਹੀ ਬੜਾ ਸੋਹਣਾ ਨਜ਼ਾਰਾ, ਸੋਹਣਾ ਦ੍ਰਿਸ਼ ਆ ਜਿਹੜਾ ਉਹ ਲੱਗ ਰਿਹਾ ਹੈਗਾ। ਸੂਰਜ ਦੀ ਟਿੱਕੀ ਆ ਜਿਹੜੀ ਉਹ ਛਿਪਣ ਦੀ ਕਗਾਰ ਤੇ ਆ ਗਈ ਆ, ਜਿਹੜੀ ਕਿ ਤੁਹਾਨੂੰ ਮੈਂ ਜ਼ਰੂਰ ਦਿਖਾਉਣੀ ਚਾਹੂੰਗਾ। ਸਾਹਮਣੇ ਦੇਖ ਸਕਦੇ ਹੋ ਤੁਸੀਂ ਛਿਪਦਾ ਹੋਇਆ ਸੂਰਜ, ਐਨ ਗੋਲ ਟਿੱਕੀ।
ਤੇ ਇਹ ਨੇ ਖੇਤ, ਮੇਰੇ ਪਿੰਡ ਦੇ ਖੇਤਾਂ ਦੀ ਆਬੋ ਹਵਾ, ਕੁਦਰਤੀ ਨਜ਼ਾਰਾ। ਇਹ ਫੁੱਲ ਬੜੇ ਸੋਹਣੇ ਲੱਗ ਰਹੇ ਨੇ, ਬੜੇ ਪਿਆਰੇ ਲੱਗ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇਹ ਪੀਲੇ ਰੰਗ ਦੇ ਫੁੱਲ ਬੜੇ ਸੋਹਣੇ ਨੇ, ਬੜੇ ਪਿਆਰੇ ਨੇ। ਇਹ ਪਾਣੀ ਦਾ ਵਹਿਣ ਜੋ ਲਗਾਤਾਰ ਆਪਣੀ ਰਫ਼ਤਾਰ ਵਹਿ ਰਿਹਾ ਤੇ ਇਹਨੇ ਬਹੁਤ ਸਾਰੇ ਖੇਤਾਂ ਨੂੰ ਜਾ ਕੇ ਸਿੰਜਣਾ, ਫਸਲਾਂ ਨੂੰ ਸਿੰਜਣਾ। ਸੋ ਸਾਹਮਣਿਓਂ ਬੱਕਰੀਆਂ ਵਾਲੇ ਵੀਰ ਆ ਰਹੇ ਨੇ। ਸ਼ਾਮਾਂ ਢਲ ਚੁੱਕੀਆਂ ਤੇ ਇਹ ਵੀਰ ਆਪਣਾ ਕੰਮ ਨਿਪਟਾ ਕੇ ਮੁੜ ਘਰਾਂ ਨੂੰ ਪਰਤ ਤੁਰੇ ਨੇ, ਘਰਾਂ ਨੂੰ ਵਾਪਸ ਜਾ ਰਹੇ ਨੇ। ਜਿਵੇਂ ਜਿਵੇਂ ਤਰਕਾਲਾਂ ਢਲਦੀਆਂ ਜਾਂਦੀਆਂ, ਇਹ ਉਵੇਂ ਉਵੇਂ ਆਪਣੇ ਘਰਾਂ ਨੂੰ ਨੇੜੇ ਨੇੜੇ ਜਾ ਰਹੇ ਨੇ। ਸੂਰਜ ਛਿਪਣ ਦੇ ਨਾਲ ਹੀ ਇਹ ਵਾਪਸ ਆਪਣੇ ਘਰਾਂ ਨੂੰ ਪਰਤ ਤੁਰਦੇ ਨੇ। ਸਵੇਰੇ ਨਿਕਲਦੇ ਨੇ, ਭੁੱਖਣ ਭਾਣੇ ਸਾਰਾ ਦਿਨ ਆਪਣੇ ਪਸ਼ੂ ਚਰਾਉਂਦੇ ਨੇ ਤੇ ਫਿਰ ਮਿਹਨਤ ਕਰਦੇ ਹੋਏ ਸ਼ਾਮ ਨੂੰ ਇਸੇ ਤਰ੍ਹਾਂ ਗੇੜੇ ਕੱਢਦੇ ਨੇ। ਅਖੀਰ ਥੱਕ ਟੁੱਟ ਕੇ ਇਸੇ ਤਰ੍ਹਾਂ ਸ਼ਾਮ ਨੂੰ ਆਪਣੇ ਘਰਾਂ ਨੂੰ ਪਰਤ ਤੁਰਦੇ ਨੇ ਤੇ ਫੇਰ ਖਾਣਾ ਖਾਣ ਤੋਂ ਬਾਅਦ ਸੌਂ ਜਾਂਦੇ ਨੇ ਤੇ ਸਵੇਰੇ ਫੇਰ ਉਸੇ ਤਰੀਕੇ ਨਾਲ ਇਹ ਆਪਣੀ ਚਾਲੇ ਖੇਤਾਂ ਵੱਲ ਨੂੰ ਆਪਣਾ ਇੱਜੜ ਲੈ ਕੇ ਚੱਲ ਪੈਂਦੇ ਨੇ। ਉਸੇ ਢੰਗ ਨਾਲ ਹਰ ਰੋਜ਼ ਇਹ ਕਿਰਤੀ ਹੱਥ ਇਦਾਂ ਹੀ ਕੰਮ ਕਰਦੇ, ਕਦੇ ਥੱਕਦੇ ਨਹੀਂ, ਕਦੇ ਅੱਕਦੇ ਨਹੀਂ। ਸੋ ਇਹ ਵੀਰ ਤੁਰ ਪੈਂਦੇ ਨੇ ਆਪਣੇ ਘਰਾਂ ਨੂੰ ਤਰਕਾਲਾਂ ਢਲਦੀਆਂ ਦੇ ਨਾਲ।
ਸੋ ਦੋਸਤੋ, ਤੁਹਾਨੂੰ ਅੱਜ ਦਾ ਇਹ ਵਲੌਗ ਕਿੱਦਾਂ ਦਾ ਲੱਗਿਆ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੇ ਕਿ ਇਹ ਵਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਸੋ ਮੈਂ ਪੂਰੀ ਕੋਸ਼ਿਸ਼ ਕੀਤੀ ਆ, ਹਰ ਵਾਰ ਮੇਰੀ ਕੋਸ਼ਿਸ਼ ਹੁੰਦੀ ਆ ਕਿ ਕੁਛ ਚੰਗਾ ਕਰਾਂ, ਕੁਛ ਵਧੀਆ ਵਲੌਗ ਬਣਾਵਾਂ ਤਾਂ ਕਿ ਤੁਹਾਨੂੰ ਖੂਬਸੂਰਤ ਲੱਗੇ। ਸੋ ਅੱਜ ਦੇ ਇਸ ਵਲੌਗ ਦੇ ਜ਼ਰੀਏ, ਇਸ ਵੀਡੀਓ ਦੇ ਜ਼ਰੀਏ ਅਸੀਂ ਕੋਸ਼ਿਸ਼ ਕੀਤੀ ਆ ਤੁਹਾਨੂੰ ਕੁਦਰਤੀ ਮਾਹੌਲ ਦੇ ਨਾਲ ਜੋੜਨ ਦੀ, ਕਿਉਂਕਿ ਜਿਵੇਂ ਮੈਂ ਪਹਿਲਾਂ ਹੀ ਕਹਿ ਚੁੱਕਿਆ, ਮੈਂ ਆਪਣੇ ਬਾਰੇ ਦੱਸ ਚੁੱਕਿਆ ਕਿ ਸਾਡੀ ਜ਼ਿੰਦਗੀ ਇੰਨੀ ਭੀੜ ਭੜੱਕੇ ਵਾਲੀ ਹੋ ਗਈ ਹੈ, ਇੰਨੀ ਸ਼ੋਰ ਸ਼ਰਾਬੇ ਵਾਲੀ ਹੋ ਗਈ ਆ, ਇੰਨੀ ਮੁਸ਼ਕਲਾਂ ਭਰੀ ਹੋ ਗਈ ਹੈ ਕਿ ਅਸੀਂ ਲਗਾਤਾਰ ਕੰਮਾਂ ਧੰਦਿਆਂ ਦੇ ਵਿੱਚ ਰੁੱਝੇ ਰਹਿੰਦੇ ਹਾਂ ਤੇ ਅਸੀਂ ਕੁਦਰਤ ਦੇ ਨਜ਼ਾਰੇ ਨਹੀਂ ਲੈ ਪਾਉਂਦੇ, ਕੁਦਰਤੀ ਮਾਹੌਲ ਨਾਲ ਜੁੜ ਨਹੀਂ ਪਾਉਂਦੇ। ਸੋ ਇਸ ਵੀਡੀਓ ਦੇ ਜ਼ਰੀਏ ਅਸੀਂ ਤੁਹਾਨੂੰ ਕੋਸ਼ਿਸ਼ ਕੀਤੀ ਹੈ ਕੁਦਰਤੀ ਮਾਹੌਲ ਦੇ ਨਾਲ ਜੋੜਨ ਦੀ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਬਹੁਤ ਬਹੁਤ ਪਸੰਦ ਆਈ ਹੋਊਗੀ। ਸੋ ਇਸ ਕਰਕੇ ਇਸ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਆ ਜਿਹੜੀ ਉਹ ਲਗਾਤਾਰ ਕਰਦੇ ਰਹੋ ਜੇ, ਸਾਡੀ ਇਹ ਬੇਨਤੀ ਆ। ਨਾਲੋਂ ਨਾਲ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸਦੇ ਰਹੋ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਜੇ ਕੋਈ ਰਾਏ, ਕੋਈ ਸੁਝਾਅ ਹੋਵੇ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦਿਆ ਕਰੋ, ਕਿਉਂਕਿ ਤੁਸੀਂ ਸਾਰੇ ਵੀਡੀਓ ਤਾਂ ਦੇਖ ਲੈਂਦੇ ਹੋ ਪਰ ਕਮੈਂਟ ਨਹੀਂ ਕੋਈ ਕਰਦਾ ਹੈਗਾ। ਇਸ ਕਰਕੇ ਕਮੈਂਟ ਜਿਹੜਾ ਉਹ ਜ਼ਰੂਰ ਕਰ ਦਿਆ ਕਰੋ ਤਾਂ ਕਿ ਸਾਨੂੰ ਹੌਸਲਾ ਮਿਲੇ, YouTube ਤੇ ਸੋਸ਼ਲ ਮੀਡੀਆ ਤੇ ਕੰਮ ਕਰਨ ਦਾ ਹੌਸਲਾ ਸਾਡਾ ਵੱਧਦਾ ਰਹੇ, ਕਿਉਂਕਿ ਅਸੀਂ ਕੰਮ ਕਰਦੇ ਹਾਂ YouTube ਤੇ ਤੁਹਾਡੇ ਲਈ। ਸੋ ਇਸ ਕਰਕੇ ਤੁਹਾਡੇ ਤੋਂ ਹੀ ਸਾਨੂੰ ਹੌਸਲਾ ਮਿਲਣਾ, ਸਾਡੀ ਹੌਸਲਾ ਅਫਜ਼ਾਈ ਆ ਜਿਹੜੀ ਉਹ ਕਮੈਂਟ ਕਰਕੇ, ਵੀਡੀਓ ਨੂੰ ਲਾਈਕ ਕਰਕੇ, ਵੀਡੀਓ ਨੂੰ ਸ਼ੇਅਰ ਕਰਕੇ ਹੌਸਲਾ ਅਫਜ਼ਾਈ ਤੁਸੀਂ ਕਰ ਦਿਆ ਕਰੋ। ਸੋ ਅਖੀਰ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਦੇ ਲਈ। ਜੁੜੇ ਰਹੋ Dhilwan Television ਦੇ ਨਾਲ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਟੌਪਿਕ ਤੇ। ਤਦ ਤੱਕ ਲਈ ਜੁੜੇ ਰਹੋ Dhilwan Television ਦੇ ਨਾਲ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।